ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦਿਆਲ ਸਿੰਘ, ਚੇਅਰਮੈਨ Dashmesh Fauj Rangreta Dal. ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵੀਡੀਓ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਆ। ਉਹ ਵੀਡੀਓ ਨੂੰ ਸੁਣਿਓ ਤੇ ਸਮਝਿਓ। ਇਹ ਵੀਡੀਓ ਜਿਹੜੀ ਹੈ, ਉਹਨਾਂ ਘੜੰਮ ਚੌਧਰੀਆਂ ਦੇ ਵਾਸਤੇ ਹੈ, ਜਿਹੜੇ ਕਹਿੰਦੇ ਨੇ ਕਿ ਮਜ਼੍ਹਬੀ ਸਿੱਖਾਂ ਦਾ ਕੀ ਯੋਗਦਾਨ ਹੈ, ਇਹ ਤਾਂ ਐਵੇਂ ਹੀ ਇਤਿਹਾਸ ਬਣਾਈ ਜਾਂਦੇ, ਇਹਨਾਂ ਦਾ ਕੋਈ ਇਤਿਹਾਸ ਨਹੀਂ ਹੈ, ਇਹ ਤੇ ਮੁਗਲਾਂ ਦੀਆਂ ਔਲਾਦਾਂ ਨੇ, ਇਹ ਤੇ ਉਹ ਪਤਾ ਨਹੀਂ ਕਿਹਦੇ ਕਿਹਦੇ ਨਾਲ ਉਹ ਜੋੜਦੇ ਨੇ। ਇਹ ਇੱਕ ਵੀਰ ਹੈ, ਇਸ ਵੀਰ ਦੀ ਗੱਲ ਜ਼ਰੂਰ ਸੁਣਿਓ, ਇਸ ਦੇ ਮੂੰਹੋਂ ਸੁਣਿਓ ਕਿ ਇਸ ਨੇ ਦੱਸਿਆ ਹੈ ਕਿ 90% ਜਿਹੜੀਆਂ ਕੁਰਬਾਨੀਆਂ ਨੇ, ਉਹ ਮਜ਼੍ਹਬੀ ਸਿੱਖਾਂ ਦੀਆਂ ਨੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਗੱਲ ਹੋਰ ਇੱਥੇ ਕਹਿ ਦਿੱਤੀ ਏ ਕਿ ਜਿਹੜਾ ਆਸ਼ਾ ਟਰੈਕਟਰ ਹੈ, ਉਹ ਮਜ਼੍ਹਬੀ ਦੇ ਪੁੱਤ ਤੋਂ ਬਗੈਰ ਕੋਈ ਨਹੀਂ ਚਲਾ ਸਕਦਾ ਆਸ਼ਾ ਟਰੈਕਟਰ ਨੂੰ। ਤੇ ਮਜ਼੍ਹਬੀ ਦੇ ਪੁੱਤ ਦੇ ਅੱਗੇ ਆਸ਼ਾ ਟਰੈਕਟਰ ਐਦਾਂ ਪੈਲਾਂ ਪਾਉਂਦਾ ਹੈ ਜਿੱਦਾਂ ਜੋਗੀ ਦੀ ਬੀਨ ਦੇ ਅੱਗੇ ਸੱਪ। ਹੋਰ ਵੀ ਬਹੁਤ ਕੁਝ ਕਿਹਾ ਹੈ ਇਸ ਵੀਰ ਨੇ। ਆਓ ਗੱਲ ਸੁਣਦੇ ਹਾਂ ਇਸ ਵੀਰ ਦੀ ਤੇ ਉਸ ਤੋਂ ਬਾਅਦ ਆਪਾਂ ਜਿਹੜੀ ਆ ਉਹ ਗੱਲ ਕਰਦੇ ਹਾਂ। ਆਓ ਸੁਣੀਏ ਇਸ ਵੀਰ ਨੇ ਕੀ ਕਿਹਾ ਹੈ।
ਜੱਟ ਤੇ ਮਜ਼੍ਹਬੀ ਸਿੱਖ। ਹਾਂ। ਜਿੰਨਾ ਚਿਰ ਆਪਣਾ ਦੋਵਾਂ ਦਾ ਮੇਲ ਨਾ ਹੋਵੇ, ਉੱਥੇ ਪੂਰੀ ਨਹੀਂ ਪੈਂਦੀ।
ਹਾਂ, ਸਹੀ ਗੱਲ ਹੈ।
ਜੱਟ ਦੀ ਨਾਲ ਦਲੇਰੀ ਹੁੰਦੀ ਹੈ, ਸਾਰਾ ਕੰਮ ਮਜ਼੍ਹਬੀ ਨੇ ਕਰਨਾ ਹੁੰਦਾ। ਮਜ਼੍ਹਬੀ ਸਿੱਖ ਮਜ਼੍ਹਬ ਦਾ ਰਾਖਾ, ਬਹੁਤ ਵੱਡੀ ਕੌਮ ਆ।
ਸਹੀ ਗੱਲ ਆ ਬਈ।
90% ਕੁਰਬਾਨੀਆਂ ਮਜ਼੍ਹਬੀ ਸਿੱਖਾਂ ਦੀਆਂ। ਗੁਰੂ ਸਾਹਿਬ ਨਾਲ ਨਾ ਮਜ਼੍ਹਬੀ ਸਿੱਖ ਰਹਿੰਦੇ ਰਹੇ ਆ।
ਰਹਿੰਦੇ ਰਹੇ ਬਈ, ਤਾਂਹੀਓ ਤਾਂ ਐਡੇ ਐਡੇ ਹੁਣ ਜਿਗਰੇ ਹੁੰਦੇ ਸੀ ਯਾਰ ਬਈ ਉਹਨਾਂ ਦੇ, ਹਨਾ?
ਤੇ ਇੱਕ ਤੂੰ ਹੋਰ ਵੇਖੀਂ, ਮੇਰਾ ਬਾਈ ਕੋਈ ਗੁੱਸਾ ਨਾ ਕਰੋ, ਮੈਂ ਕਹਿੰਦਾ ਸੱਚੀਆਂ।
ਸਹੀ ਗੱਲ ਆ ਬਈ।
ਆਸ਼ਾ ਟਰੈਕਟਰ ਮਜ਼੍ਹਬੀ ਸਿੱਖ ਦੇ ਪੁੱਤ ਬਿਨਾਂ ਨਹੀਂ ਚੱਲਦਾ, ਜਿੱਥੇ ਮਰਜ਼ੀ ਭੱਜ ਲਾ। ਤੇ ਉਹਦੇ ਮੂਹਰੇ ਐਂ ਨੱਚਦਾ ਜਿਵੇਂ ਜੋਗੀ ਮੂਹਰੇ ਸੱਪ ਨੱਚਦਾ ਹੁੰਦਾ।
ਹਾਂ।
ਹਨਾ?
ਸਹੀ ਗੱਲ ਆ।
ਆਸ਼ਾ ਟਰੈਕਟਰ ਮਜ਼੍ਹਬੀ ਸਿੱਖ ਦੇ ਪੁੱਤ ਬਿਨਾਂ ਨਹੀਂ ਚੱਲਦਾ।
ਸਾਧ ਸੰਗਤ ਜੀ, ਤੁਸੀਂ ਸਾਰੀ ਗੱਲ ਸੁਣੀ ਏ ਕਿ ਇਸ ਵੀਰ ਨੇ ਕਿੰਨੀ ਤਾਰੀਫ ਕੀਤੀ ਏ ਮਜ਼੍ਹਬੀ ਸਿੱਖ ਸਮਾਜ ਦੀ। ਇਸ ਵੀਰ ਨੇ ਆਖਿਆ ਏ, ਗੁਰੂ ਸਾਹਿਬਾਨ ਦੇ ਨਾਲ ਵੀ ਮਜ਼੍ਹਬੀ ਸਿੱਖ ਚਟਾਨ ਵਾਂਗ ਖੜ੍ਹੇ ਰਹੇ।
تے گلاں اودوں اوہناں دیاں ہوندیاں نیں جنہاں دے وچ کجھ ہووے، کجھ دم ہووے۔ گلاں اوہناں دیاں چھڑدیاں نیں جنہاں دے وچ کجھ جذبہ ہووے، جنہاں دے وڈ وڈیریاں نے قربانیاں کیتیاں ہون، اوہناں دیاں گلاں چھڑدیاں نیں۔ ستھاں دے وچ وی اوہناں دیاں گلاں ہوندیاں نیں تے اوہناں دیاں ہی تعریفاں کیتیاں جاندیاں نیں۔ میں اوہناں گھڑم چودھریاں نوں ایہہ دسنا چاہندا ہاں کہ تسیں جو مرضی کر لو، جو اتہاس مذہبی سکھاں دا ہے، اوہ اتہاس مذہبی ਸਿੱਖਾਂ ਦਾ ਹੀ ਰਹਿਣਾ ਹੈ। 18ਵੀਂ ਸਦੀ ਦੇ ਵਿੱਚ ਇਤਿਹਾਸ ਨੂੰ ਬਦਲਣਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ 18ਵੀਂ ਸਦੀ, 17ਵੀਂ ਸਦੀ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਮਾਂ ਸੀ ਤੇ 18ਵੀਂ ਸਦੀ ਦੇ ਵਿੱਚ ਮਿਸਲਾਂ ਦਾ ਰਾਜ ਸੀ। ਮਜ਼੍ਹਬੀ ਸਿੱਖ ਯੋਧੇ, ਰੰਗਰੇਟੇ ਯੋਧੇ ਜਿਹੜੇ ਸੀ, ਜੰਗਾਂ ਯੁੱਧਾਂ ਤੇ ਚੜ੍ਹੇ ਰਹਿੰਦੇ ਸੀ। ਇਹਨਾਂ ਨੂੰ ਸਿਰਫ ਇੱਕ ਹੀ ਇਹਨਾਂ ਦੇ ਮਨ ਦੇ ਵਿੱਚ ਜਨੂੰਨ ਸੀ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੱਖੀ ਦਾ ਬੂਟਾ ਲਾਇਆ ਏ ਤੇ ਅਸੀਂ ਉਸ ਬੂਟੇ ਦੀ ਰਾਖੀ ਕਰਨੀ ਏ, ਉਸ ਬੂਟੇ ਨੂੰ ਵਧਾਉਣਾ ਫੁਲਾਉਣਾ ਏ। ਇਸ ਪਾਸੇ ਮਜ਼੍ਹਬੀ ਸਿੱਖਾਂ ਦਾ ਜ਼ੋਰ ਲੱਗਾ ਹੋਇਆ ਸੀ, ਪਰ ਦੂਜੇ ਪਾਸੇ ਜਿਹੜੇ ਘੜੰਮ ਚੌਧਰੀ ਸੀ, ਉਹਨਾਂ ਨੇ ਵੇਖਿਆ ਕਿ ਇਸ ਲਾਈਨ ਦੇ ਵਿੱਚ ਸਿਫਤ ਸਲਾਹ ਬੜੀ ਏ, ਸਰਦਾਰੀ ਬੜੀ ਏ, ਕਿਉਂ ਨਾ ਦੂਸਰਾ ਜਿਹੜਾ ਰਸਤਾ ਏ ਉਹ ਛੱਡ ਕੇ ਇਸ ਰਸਤੇ ਨੂੰ ਅਪਣਾ ਲਿਆ ਜਾਵੇ। ਫਿਰ ਘੜੰਮ ਚੌਧਰੀਆਂ ਨੇ ਸਿੱਖੀ ਦੇ ਵਿੱਚ ਘੁਸਪੈਠ ਕੀਤੀ। ਹੌਲੀ ਹੌਲੀ ਇਹਨਾਂ ਨੇ ਮਜ਼੍ਹਬੀ ਸਿੱਖਾਂ ਦੀਆਂ ਮਾਰਾਂ ਜਿਹੜੀਆਂ ਸੀ, ਮਾਰੀਆਂ ਹੋਈਆਂ ਸੀ, ਇਹਨਾਂ ਨੇ ਉਹਨਾਂ ਦੇ ਨਾਲ ਥੋੜ੍ਹਾ ਜਿਹਾ ਤਾਲਮੇਲ ਬਣਾ ਕੇ ਕਬਜ਼ਾ ਕਰਨੇ ਸ਼ੁਰੂ ਕਰ ਦਿੱਤੇ, ਜਿਨ੍ਹਾਂ ਦਾ ਨਤੀਜਾ ਅੱਜ ਤੁਹਾਡੇ ਸਾਹਮਣੇ ਹੀ ਹੈ। ਬਹੁਤ ਸਾਰੀਆਂ ਇਹੋ ਜਿਹੀਆਂ ਯਾਦਗਾਰਾਂ ਨੇ ਜੋ ਮਜ਼੍ਹਬੀ ਸਿੱਖ ਸ਼ਹੀਦ ਯੋਧੇ ਹੋਏ ਨੇ, ਉਹਨਾਂ ਦੇ ਨਾਂ ਤੇ ਆ, ਪਰ ਉਹਨਾਂ ਤੇ ਅੱਜ ਕਬਜ਼ਾ ਕਿੰਨ੍ਹਾਂ ਦਾ ਏ? ਘੜੰਮ ਚੌਧਰੀਆਂ ਦਾ। ਮੈਂ ਇੱਥੇ ਇੱਕ ਗੱਲ ਕਹਿਣੀ ਚਾਹਾਂਗਾ کہ ਮਜ਼੍ਹਬੀ ਸਿੱਖ ਥੋੜ੍ਹے ਜਿਹے ਵੇਸਲੇ ਹੋ ਗਏ ਸੀ। ਵੇਸਲੇ ਹੋਣ ਦੇ ਕਾਰਨ ਇਹਨਾਂ ਦਾ ਦਾਅ ਲੱਗ ਗਿਆ, ਪਰ اج ਦਾ ਜਿਹੜਾ ਮਜ਼੍ਹਬੀ ਸਿੱਖ ਹੈ, ਉਹ ਜਾਗ ਗਿਆ ਏ। ਹੁਣ ਘੜੰਮ ਚੌਧਰੀਓ, ਤੁਹਾਡੀ ਇੱਕ ਨਹੀਂ ਚੱਲਣੀ ਤੇ ਨਾ ਹੀ ਹੁਣ ਚੱਲਣ ਦੇਣੀ ਏ। ਸਮਝ ਲਓ ਤੁਹਾਡਾ ਜਿਹੜਾ ਅੰਤ ਹੈ, ਉਹ ਤੈਅ ਆ। ਇਸ ਕਰਕੇ ਕੁਝ ਵੀਰਾਂ ਨੇ, ਮੈਂ ਵੀਰ ਕਵਾਂਗਾ ਇਹਨਾਂ ਨੂੰ, ਇਹਨਾਂ ਨੂੰ ਹੋਰ ਆਪਾਂ ਕਹਿ ਵੀ ਕੀ ਸਕਦੇ ਆਂ, ਕਿਉਂਕਿ ਜਿਹੜਾ ਮੰਦ ਬੁੱਧੀ ਇਨਸਾਨ ਹੋਵੇ ਨਾ, ਉਹਦੇ ਨਾਲ ਗਾਲ ਮੰਦਾ ਤਾਂ ਨਹੀਂ ਕੀਤਾ ਜਾ ਸਕਦਾ, ਉਹਦੇ ਤੇ ਤਰਸ ਕੀਤਾ ਜਾ ਸਕਦਾ ਏ। ਸੋ ਮੈਂ ਇਹਨਾਂ ਵੀਰਾਂ ਤੇ ਤਰਸ ਖਾਨਾ ਏ, ਕਿਉਂਕਿ ਰੱਬ ਜਦੋਂ ਵੀ ਮਾਰਦਾ ਏ, ਮੱਤ ਮਾਰਦਾ ਏ। ਸੋ ਇਹਨਾਂ ਦੀ ਜਿਹੜੀ ਏ ਮੱਤ ਵੱਜੀ ਹੋਈ ਏ। ਗੱਲ ਕਰਦੇ ਆਪਾਂ, ਇਹ ਕਹਿੰਦੇ ਨਾ ਰੰਗੜ ਤੋਂ ਰੰਗਰੇਟਾ ਬਣਿਆ ਏ, ਤੇ ਰੰਗੜ ਜਿਹੜੀ ਆ ਉਹ ਮੁਗਲਾਂ ਦੀ ਔਲਾਦ ਹੈ। ਇੱਕ ਗੱਲ ਮੈਂ ਇੱਥੇ ਇਹਨਾਂ ਘੜੰਮ ਚੌਧਰੀਆਂ ਨੂੰ ਦੱਸਣਾ ਚਾਹੁੰਦਾ, ਰੰਗੜ ਜਿਹੜਾ ਸ਼ਬਦ ਹੈ, ਰਣ ਭੂਮੀ ਤੇ ਜੂਝਣ ਵਾਲਾ ਯੋਧੇ ਦਾ ਨਾਂ ਸੀ ਰੰਗੜ, ਕਿਉਂਕਿ ਉਹ ਰਣ ਭੂਮੀ ਦੇ ਵਿੱਚ ਮਰਦਾਂ ਦੇ ਵਾਂਗ ਦੁਸ਼ਮਣਾਂ ਦੇ ਨਾਲ ਲੋਹਾ ਲੈਂਦਾ ਸੀ। ਰੰਗੜ ਰਾਜਪੂਤ ਵੀ ਹੋਏ ਨੇ, ਰੰਗੜ ਮੁਸਲਮਾਨ ਵੀ ਹੋਏ ਨੇ, ਤੇ ਰੰਗਰੇਟੇ ਜਿਹੜੇ ਨੇ ਉਹਨਾਂ ਨੂੰ ਵੀ ਕੁਝ ਸਮੇਂ ਵਾਸਤੇ ਰੰਗੜ ਆਖਿਆ ਗਿਆ ਸੀ। ਬਾਅਦ ਦੇ ਵਿੱਚ ਰੰਗਰੇਟੜੋ, ਰੰਗਰੇਟੜਾ, ਤੇ ਬਾਅਦ ਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੀ ਛਾਤੀ ਦੇ ਨਾਲ ਲਾ ਕੇ ਆਖਿਆ, ਰੰਗਰੇਟੇ ਗੁਰੂ ਕੇ ਬੇਟੇ। ਜਿਨ੍ਹਾਂ ਤੋਂ ਅੱਜ ਤੁਸੀਂ ਨਫ਼ਰਤ ਕਰਦੇ ਜੋ, ਉਹ ਗੁਰੂ ਪੁੱਤਰ ਨੇ। ਇੱਥੇ ਇੱਕ ਗੱਲ ਮੈਂ ਦੱਸਣੀ ਚਾਹੁੰਦਾ ਕਿ ਜਿੰਨੇ ਵੀ ਸਿੱਖ ਹੋਏ ਨੇ, ਸਾਰਿਆਂ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਜਗ੍ਹਾ ਮਿਲੀ ਏ। ਪਰ ਇੱਕ ਇਹੋ ਜਿਹੇ ਸਿੱਖ ਹੋਏ ਨੇ, ਮਜ਼੍ਹਬੀ ਸਿੱਖ ਹੋਏ ਨੇ, ਉਹਨਾਂ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛਾਤੀ ਦਾ ਨਿੱਘ ਮਿਲਿਆ, ਛਾਤੀ ਤੱਕ ਪਹੁੰਚਣ ਦਾ ਉਹਨਾਂ ਨੂੰ ਮਾਣ ਸਤਿਕਾਰ ਮਿਲਿਆ। ਸੋ ਜਿਹੜੇ ਵੀ ਵੀਰ ਕਮੈਂਟ ਕਰਦੇ ਆ ਨਾ, ਸੋਚ ਸਮਝ ਕੇ ਕਰਿਆ ਕਰੋ ਕਿ ਅਸੀਂ ਕਮੈਂਟ ਕਿੱਥੇ ਕਰਨ ਲੱਗੇ ਆ।
ਅਸੀਂ ਤੁਹਾਡੀ ਲਕੀਰ ਨੂੰ ਕੋਈ ਛੋਟਾ ਨਹੀਂ ਕਰਨਾ। ਅਸੀਂ ਆਪਣੀ ਲਕੀਰ ਇੰਨੀ ਲੰਬੀ ਖਿੱਚਾਂਗੇ ਕਿ ਤੁਹਾਡੀ ਜਿਹੜੀ ਲਕੀਰ ਹੈ ਉਹ ਫਿਰ ਕਿੱਥੇ ਜਾ ਕੇ ਖਤਮ ਹੁੰਦੀ ਏ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਸੋ ਮੈਂ ਜਿਹੜੇ ਵੀਰ ਜਿਨ੍ਹਾਂ ਨੂੰ ਮੇਰੇ ਵਿਚਾਰ ਚੰਗੇ ਲੱਗਦੇ ਨੇ, ਉਹਨਾਂ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਏ, ਇੱਕ ਤਾਂ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਜਿਹੜੀ ਵੀ ਮੇਰੀ ਵੀਡੀਓ ਆਉਂਦੀ ਏ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਕਿ ਮੈਂ ਹੋਰ ਤੁਹਾਡੇ ਵਾਸਤੇ ਜਾਣਕਾਰੀ ਜਿਹੜੀ ਆ, ਹੋਰ ਤੁਹਾਡੇ ਵਾਸਤੇ ਵੀ ਜਿਹੜੀਆਂ ਵੀਡੀਓ ਮੈਂ ਵੱਧ ਤੋਂ ਵੱਧ ਲੈ ਕੇ ਆਉਂਦਾ ਰਵਾਂਗਾ। ਸੋ 18,000 ਜਿਹੜੇ ਲੋਕ ਨੇ ਇਸ ਚੈਨਲ ਦੇ ਨਾਲ ਜੁੜ ਚੁੱਕੇ ਨੇ। ਮੈਂ ਉਹਨਾਂ ਸਾਰਿਆਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹੜੇ ਇਸ ਚੈਨਲ ਦੇ ਨਾਲ ਲੰਮੇ ਸਮੇਂ ਤੋਂ ਜੁੜੇ ਨੇ। ਪਿਛਲੇ ਕੁਝ ਸਮਿਆਂ ਦੇ ਵਿੱਚ ਇਸ ਚੈਨਲ ਤੇ ਵੀਡੀਓ ਨਹੀਂ ਸੀ ਆ ਰਹੀਆਂ, ਕੁਝ ਘਰੇਲੂ ਮਜਬੂਰੀਆਂ ਸੀ, ਕੁਝ ਜਿਹੜੀ ਸਿਹਤ ਸੀ ਉਹ ਠੀਕ ਨਹੀਂ ਸੀ ਰਹਿੰਦੀ, ਤਾਂ ਕਰਕੇ ਜਿਹੜੀਆਂ ਵੀਡੀਓ ਸੀ ਉਹ ਘੱਟ ਪੈ ਰਹੀਆਂ ਸੀ। ਹੁਣ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅਕਾਲ ਪੁਰਖ ਦੀ, ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਦੀ ਬੜੀ ਅਪਾਰ ਕਿਰਪਾ ਹੈ। ਉਹਨਾਂ ਦੀ ਕਿਰਪਾ ਸਦਕਾ ਜਿਹੜੀ ਸਿਹਤ ਹੈ ਹੁਣ ਬਹੁਤ ਵਧੀਆ ਚੱਲ ਰਹੀ ਹੈ। ਤੋਂ ਆਉਣ ਵਾਲੇ ਦਿਨਾਂ ਦੇ ਵਿੱਚ Dashmesh Fauj Rangreta Dal ਜਥੇਬੰਦੀ ਹਰ ਪਿੰਡ, ਹਰ ਕਸਬੇ, ਹਰ ਸ਼ਹਿਰ ਦੇ ਵਿੱਚ ਆਪਣੀਆਂ ਜਿਹੜੀਆਂ ਟੀਮਾਂ ਏ ਉਹ ਗਠਿਤ ਕਰਨ ਜਾ ਰਹੀ ਏ। ਸੋ ਵੱਧ ਤੋਂ ਵੱਧ Dashmesh Fauj Rangreta Dal ਜਥੇਬੰਦੀ ਦੇ ਮੈਂਬਰ ਬਣੋ, ਤਾਂ ਕਿ ਜੋ ਗਰੀਬ ਸਮਾਜ ਦੇ ਨਾਲ ਧੱਕਾ ਹੁੰਦਾ ਏ ਉਹਨਾਂ ਨੂੰ ਆਪਾਂ ਇਨਸਾਫ ਦਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।